ਪੰਜ ਉਮੀਦਵਾਰ ਚੁਣਾਵ ਲੜ ਰਹੇ। ਕਿਰਪਾ ਕਰਕੇ ਯਾਰ, ਵੋਟ ਪਾਉਣ ਤੋਂ ਪਹਿਲਾਂ ਇਸ ਦਿਮਾਗ ਤੋਂ ਸੋਚ ਕੇ, ਦਿਲ ਤੋਂ ਨਹੀਂ ਸੋਚਣਾ, ਦਿਮਾਗ ਤੋਂ ਸੋਚ ਕੇ ਤੁਸੀਂ ਲੋਕਾਂ ਨੇ ਵੋਟ ਪਾਉਣੀ ਹੈ। ਔਰ ਅਗਰ ਤੁਸੀਂ ਦਿਮਾਗ ਤੋਂ ਸੋਚ ਕੇ ਵੋਟ ਪਾਈ ਤਾਂ ਰਾਜੇ ਵੜਿੰਗ ਦਾ ਸੌ ਪਰਸੈਂਟ ਨੰਬਰ ਪਹਿਲੇ ਨੰਬਰ ਤੇ ਆਏਗਾ। ਇੱਕ ਬੰਦਾ ਤੁਸੀਂ ਵੇਖਿਆ ਹੋਇਆ ਹੈ ਜਿਹੜਾ ਕਿ ਪਾਰਲੀਮੈਂਟ ਦੇ ਵਿੱਚ ਗਿਆ ਹੋਇਆ ਸੀ, ਦਸ ਸਾਲ ਪਾਰਲੀਮੈਂਟ ਦੇ ਵਿੱਚ ਗਿਆ। ਅੱਜ ਮੈਨੂੰ ਅਫਸੋਸ ਹੈ ਉਸ ਨੌਜਵਾਨ ਸਾਥੀ ਤੇ, ਉਹਨੇ ਰਾਜਨੀਤਿਕ ਆਤਮ ਹੱਤਿਆ ਕਰ ਲਈ ਆਪਦੀ ਉਸ ਬੰਦੇ ਨੇ। ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਬੇਅੰਤ ਸਿੰਘ ਦਾ ਮਗਰ ਵੱਡਾ ਟੈਗ ਤੇ ਵੱਡਾ ਨਾਂ, ਖੂਹ 'ਚ ਛਾਲ ਸਿੱਧੀ ਮਾਰੀ ਹੈ। ਗਾਣੇ ਕਹਿੰਦੇ, ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ ਹੋਈ। ਜੇ ਬੇਅੰਤ ਸਿੰਘ ਦੇ ਦਾ ਤੂੰ ਨਾਂ ਖਰਾਬ ਕਰਨਾ ਹੀ ਸੀ, ਜੇ ਲੀਗ ਨਹੀਂ ਲਾਉਣੀ, ਇਸ ਤਰ੍ਹਾਂ ਦਾ ਕੁਝ ਕਰਨਾ ਸੀ, ਤਾਂ ਫਿਰ ਕਾਂਗਰਸ ਪਾਰਟੀ ਤੋਂ ਹਾਰ ਜਾਂਦਾ।
ਹਾਂਜੀ ਨੂੰ ਪਿੱਛੇ।
ਇਹ ਜੀ ਉਹ ਪਿੱਛੇ ਜੈਲ ਸਿੰਘ ਜੀ ਬੈਠੇ ਨੇ। ਇਹ ਜਦੋਂ ਮੈਡਮ ਇੰਦਰਾ ਗਾਂਧੀ ਜੀ ਜੇਲ੍ਹ 'ਚ ਹੋਏ ਸੀ, ਇਹ ਉਦੋਂ ਜੇਲ੍ਹ 'ਚ ਵੀ ਰਹਿ ਕੇ ਦਾ ਦੋ ਦਿਨ ਪਹਿਲਾਂ ਵਿਆਹ ਹੋਇਆ ਸੀ, ਦੂਏ ਦਿਨ ਜੇਲ੍ਹ 'ਚ ਵੀ ਰਹੇ। ਇਹ ਕਾਂਗਰਸ ਇਦਾਂ ਦੀ ਹੈ ਜਿਹੜੀ ਇੱਥੇ ਬੈਠੀ ਹੋਈ ਹੈ। ਇਹਨਾਂ ਨੂੰ ਇਗਨੋਰ ਨਾ ਕਰੋ, ਇਹਨਾਂ ਸਾਥੀਆਂ ਨੂੰ ਨਾਲ ਲੈ ਕੇ ਚੱਲਣ ਦਾ ਹਾਲ ਚਾਲ ਪੁੱਛੋ। ਹਾਂ, ਇੱਥੇ ਬਹੁਤ ਸਾਰੇ ਸਾਥੀ ਨੇ ਜਿਹੜੇ ਚਾਲੀ ਚਾਲੀ, ਪੰਤਾਲੀ ਪੰਤਾਲੀ ਸਾਲ ਹੋ ਗਏ ਨੇ ਕਾਂਗਰਸ ਦੇ ਵਿੱਚ, ਔਰ ਸਾਰੇ ਸਾਥੀ ਮੈਨੂੰ ਕਹਿੰਦੇ ਸੀ, ਮੈਨੂੰ ਪੁੱਛ ਰਹੇ ਸੀ ਵੀ ਰਾਜਾ ਵੜਿੰਗ ਸਾਹਿਬ ਨੂੰ ਕਿਸ ਦਿਨ ਬੁਲਾਉਣਾ। ਮੈਨੂੰ ਐਤਵਾਰ ਪੁੱਛ ਰਹੇ ਲੋਕ, ਕਈ ਫੋਨ ਆਏ, ਤੁਹਾਡੇ ਘਰੇ ਆ ਰਹੇ ਨੇ। ਮੈਂ ਕਿਹਾ ਭਾਈ ਇਸ ਤਾਂ ਟਾਈਮ ਹੀ ਨਹੀਂ ਉਹਨਾਂ ਫਿਕਸ ਹੋਇਆ, ਜਦੋਂ ਹੋ ਜਾਏਗਾ। ਕੱਲ ਮੈਂ ਕੀਤਾ ਹੀ ਆ ਕਾਲ, ਹਲੇ ਮੈਂ ਫੋਨ ਨਹੀਂ ਕਰ ਸਕਿਆ ਸਾਰਿਆਂ ਨੂੰ। ਜਿਨ੍ਹਾਂ ਸਾਥੀਆਂ ਨਹੀਂ ਫੋਨ ਹੋ ਸਕੇ, ਉਹਨਾਂ ਤੋਂ ਮੈਂ ਮਾਫੀ ਮੰਗਦਾ।
ਵੜਿੰਗ ਸਾਹਿਬ, ਅਸੀਂ ਕੁਰਸੀਆਂ ਮੇਜ਼, ਅਸੀਂ ਦਰੀਆਂ ਦਰੀਆਂ ਵਿਛਾ ਵਿਛਾ ਕੇ ਪਾਰਟੀ ਕੀਤੀ ਹੈ ਜੀ ਕੁਰਸੀਆਂ।
ਤੇ ਇਹ ਰਾਜਾ ਵੜਿੰਗ ਜੀ ਹੁਣ ਆਪਣੇ ਵਿਚਾਰ ਰੱਖਣਗੇ।
ਬਹੁਤ ਹੀ ਸਤਿਕਾਰਯੋਗ
rajawarring, rajawarring।
ਰਾਜਪਤ, ਮਾਫੀ ਚਾਹਣਾ, ਮੇਰੇ ਤਿੰਨ ਪ੍ਰੋਗਰਾਮ ਹੋਰ ਬਾਕੀ ਹੈ, ਦਸ ਵਜੇ ਤੱਕ ਦਾ ਸਮਾਂ ਹੈ ਔਰ ਮੈਂ ਹਜੇ ਤੋਂ ਪੱਚੀ ਮਿੰਟ ਦਾ ਰਾਹ ਹੈ ਆਤਮ ਨਗਰ, ਉੱਥੇ ਜਾ ਕੇ ਤਿੰਨ ਪ੍ਰੋਗਰਾਮ ਅਟੈਂਡ ਕਰਨੇ ਹੈ। ਸੋ ਕਿਰਪਾ ਕਰਕੇ ਪੰਜ ਮਿੰਟ ਚੁੱਪ ਦਾ ਦਾਨ, ਦਸ ਮਿੰਟ ਚੁੱਪ ਦਾ ਦਾਨ, ਤੇ ਫਿਰ ਮੈਂ ਸਿੱਧਾ ਫਿਰ ਗੁਰਮੇਲ ਜੀ ਦੇ ਘਰੇ ਆਉਂਗਾ, ਬੈਠਾਂਗੇ ਤੇ ਜਿਵੇਂ ਇਹ ਕਹਿਣਗੇ ਉਵੇਂ ਕਰਾਂਗੇ।
ਨਹੀਂ, ਦਸ ਮਿੰਟ ਜੀ।
ਯਾਰਾਂ ਦੇ ਯਾਰ, ਪਿਆਰਾਂ ਦੇ ਪਿਆਰੇ ਔਰ ਕਾਂਗਰਸ ਪਾਰਟੀ ਨੂੰ ਆਪਦੀ ਹਿੱਕ ਤੋਂ ਨਾਲ ਲਾ ਕੇ ਰੱਖਦੇ ਆ ਤਿਰੰਗਾ ਝੰਡਾ, ਮੇਰੀ ਮੁਰਾਦ ਸਰਦਾਰ ਗੁਰਮੇਲ ਸਿੰਘ ਜੀ, ਸਾਬਕਾ ਐਮਐਲਏ ਸਾਹਿਬ, ਬਹੁਤ ਹੀ ਸਤਿਕਾਰਯੋਗ ਉਹਨਾਂ ਦੇ ਸਾਥੀ ਸੰਗੀ, ਜੇ ਮੈਂ ਨਾਂ ਲਵਾਂਗਾ ਤਾਂ ਫਿਰ ਮੈਂ ਗੁਸਤਾਖੀ ਹੋ ਜਾਏਗੀ। ਰਾਜਬਖਸ਼ ਜੀ ਚੇਅਰਮੈਨ ਸਾਡੇ ਓਬੀਸੀ ਸੈੱਲ, ਹੋਰ ਕਿਸੇ ਤੋਂ ਮੈਂ ਮਾਫੀ ਚਾਹੁੰਦਾ ਕਿਉਂਕਿ ਮੈਂ ਸਾਰਿਆਂ ਦੇ ਨਾਮ ਫਿਰ ਲੈਣੇ ਪੈਣਗੇ, ਇਹਦੇ ਨਾਲ ਮੇਰਾ ਦੋ ਮਿੰਟ ਦਾ ਸਮਾਂ ਜਾਇਆ ਜਾਏਗਾ। ਸੋ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਮੈਂ ਸਿਰ ਝੁਕਾ ਕੇ ਤੁਹਾਡੇ ਤੋਂ ਮਾਫੀ ਮੰਗਦਾ ਕਿ ਮੈਂ ਦਿੱਤੇ ਹੋਏ ਸਮੇਂ ਤੋਂ ਲੇਟ ਆਇਆ, ਪਰ ਮੇਰੇ ਵੱਸ ਦੀ ਗੱਲ ਨਹੀਂ ਕਿਉਂਕਿ ਮਜਬੂਰੀਆਂ ਹੋ ਜਾਂਦੀਆਂ। ਔਰ ਰਾਤ ਸੱਚ ਜਾਣਿਓ, ਪੰਜ ਵਜੇ ਮੈਂ ਸੁੱਤਾ ਤੇ ਸਾਢੇ ਛੇ ਪੌਣੇ ਸੱਤ ਮੈਂ ਉੱਠ ਖੜਿਆ ਕਿਉਂਕਿ ਹਾਲਾਤ ਕੁਝ ਐਸੇ ਸਨ, ਇਲੈਕਸ਼ਨਾਂ ਦੇ ਵਿੱਚ ਐਸਾ ਦੌਰ ਚੱਲਦਾ ਹੈ। ਮੈਂ ਤੁਹਾਨੂੰ ਬੇਨਤੀ ਕਰਨ ਵਾਸਤੇ ਆਇਆ ਕਿ ਆਉਣ ਵਾਲੀ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਸਾਰਿਆਂ ਨੇ ਆਪਦੇ ਇਸ ਪੁੱਤ ਨੂੰ, ਆਪਦੇ ਇਸ ਭਰਾ ਨੂੰ ਪੰਜੇ ਦਾ ਬਟਨ ਦਬਾ ਕੇ ਤੁਸੀਂ ਦੇਸ਼ ਦੀ ਸੰਸਦ ਦੇ ਵਿੱਚ ਭੇਜਣਾ ਹੈ। ਤੁਸੀਂ ਇੱਥੇ ਬਹੁਤ ਪੜ੍ਹੇ ਲਿਖੇ ਲੋਕ ਹੋ, ਮੈਂ ਤੁਹਾਨੂੰ ਐਵੇਂ ਕਹਾਣੀਆਂ ਸੁਣਾਈ ਜਾਵਾਂ, ਕੋਈ ਗੱਲ ਨਹੀਂ ਬਣਦੀ। ਦੇਸ਼ ਦੀ ਸੰਸਦ ਦੇ ਵਿੱਚ ਬੰਦਾ ਕਾਬਲ ਭੇਜਣਾ ਚਾਹੀਦਾ ਹੈ। ਮੈਂ ਨਹੀਂ ਕਹਿੰਦਾ ਮੈਂ ਬਹੁਤ ਕਾਬਲ ਹਾਂ, ਹੋ ਸਕਦਾ ਮੇਰੇ ਤੋਂ ਵੱਧ ਅਗਲੇ ਕਾਬਲ ਹੋਣ, ਲੇਕਿਨ ਤੁਸੀਂ ਚਾਰ ਪੰਜ ਉਮੀਦਵਾਰ ਚੁਣਾਵ ਲੜ ਰਹੇ ਜੀ, ਕਿਰਪਾ ਕਰਕੇ ਯਾਰ ਵੋਟ ਪਾਉਣ ਤੋਂ ਪਹਿਲਾਂ ਇਸ ਦਿਮਾਗ ਤੋਂ ਸੋਚ ਕੇ, ਦਿਲ ਤੋਂ ਨਹੀਂ ਸੋਚਣਾ, ਦਿਮਾਗ ਤੋਂ ਸੋਚ ਕੇ ਤੁਸੀਂ ਲੋਕਾਂ ਨੇ ਵੋਟ ਪਾਉਣੀ ਹੈ। ਔਰ ਅਗਰ ਤੁਸੀਂ ਦਿਮਾਗ ਤੋਂ ਸੋਚ ਕੇ ਵੋਟ ਪਾਈ ਤਾਂ ਰਾਜੇ ਵੜਿੰਗ ਦਾ ਸੌ ਪਰਸੈਂਟ ਨੰਬਰ ਪਹਿਲੇ ਨੰਬਰ ਤੇ ਆਏਗਾ ਕਿ ਇਸ ਬੰਦੇ ਨੂੰ ਅਸੀਂ ਵੋਟ ਪਾਈਏ। ਇੱਕ ਬੰਦਾ ਤੁਸੀਂ ਵੇਖਿਆ ਹੋਇਆ ਹੈ ਜਿਹੜਾ ਕਿ ਪਾਰਲੀਮੈਂਟ ਦੇ ਵਿੱਚ ਗਿਆ ਹੋਇਆ ਸੀ, ਦਸ ਸਾਲ ਪਾਰਲੀਮੈਂਟ ਦੇ ਵਿੱਚ ਗਿਆ। ਅੱਜ ਮੈਨੂੰ ਅਫਸੋਸ ਹੈ ਉਸ ਨੌਜਵਾਨ ਸਾਥੀ ਤੇ, ਉਹਨੇ ਰਾਜਨੀਤਿਕ ਆਤਮ ਹੱਤਿਆ ਕਰ ਲਈ ਆਪਦੀ ਉਸ ਬੰਦੇ ਨੇ। ਤਿੰਨ ਵਾਰੀ ਦਾ ਮੈਂਬਰ ਆਫ ਪਾਰਲੀਮੈਂਟ ਸਰਦਾਰ ਬੇਅੰਤ ਸਿੰਘ ਦਾ ਮਗਰ ਵੱਡਾ ਟੈਗ ਤੇ ਵੱਡਾ ਨਾਂ, ਖੂਹ 'ਚ ਛਾਲ ਸਿੱਧੀ ਮਾਰੀ ਹੈ, ਰਾਹ 'ਚ ਨਹੀਂ ਕਿਸੇ ਨੇ ਫੜਿਆ, ਸਿੱਧੀ ਖੂਹ 'ਚ ਛਾਲ। ਸਿਆਣੇ ਕਹਿੰਦੇ ਮੂਸਾ ਭੱਜਿਆ ਮੌਤ ਤੋਂ, ਅੱਗੇ ਮੌਤ ਖੜੀ ਹੋਈ। ਜੇ ਬੇਅੰਤ ਸਿੰਘ ਦੇ ਦਾ ਤੂੰ ਨਾਂ ਖਰਾਬ ਕਰਨਾ ਹੀ ਸੀ, ਜੇ ਲੀਗ ਨਹੀਂ ਲਾਉਣੀ, ਇਸ ਤਰ੍ਹਾਂ ਦਾ ਕੁਝ ਕਰਨਾ ਸੀ, ਤਾਂ ਫਿਰ ਕਾਂਗਰਸ ਪਾਰਟੀ ਤੋਂ ਹਾਰ ਜਾਂਦਾ। ਤੇਰੇ ਮਨ ਦੀ ਘਬਰਾਹਟ, ਟੈਲੀਫੋਨ ਤੂੰ ਨਹੀਂ ਚੱਕੇ, ਗੱਲ ਤੂੰ ਨਹੀਂ ਕਿਸੇ ਨਾਲ ਕੀਤੀ, ਡਰਦਾ ਭੱਜ ਗਿਆ ਤੂੰ। ਤੇ ਅੱਜ ਤੇਰੇ ਹਾਲਾਤ ਮੈਂ ਤੁਹਾਨੂੰ ਦੱਸਾਂ, ਹੋ ਸਕਦਾ ਉਹ ਪੰਜਵੇਂ ਨੰਬਰ ਤੇ ਆਵੇ। ਇਹ ਹਾਲਾਤ ਉਹਦੇ ਅੰਦਰ ਹੀ ਅੰਦਰ ਬਣੇ ਹੋਏ ਹੈ। ਹੁਣ ਇਹ ਮਜਬੂਰੀ ਹੋ ਗਈ ਹੈ ਕਿ ਫੋਟੋ ਉਹਦੀ ਨਹੀਂ ਲਾਤੀ ਹੈ, ਕੱਲੇ ਮੋਦੀ ਸਾਹਿਬ ਦੀ ਫੋਟੋ ਲਾਤੀ ਹੈ ਪੋਸਟਰ ਤੇ। ਹੁਣ ਕੈਂਡੀਡੇਟ ਦੀ ਫੋਟੋ ਹੀ ਨਹੀਂ ਹੈ। ਇੱਥੇ ਮੋਦੀ ਸਾਹਿਬ ਨੇ ਨਹੀਂ ਲੜਨਾ, ਇੱਥੇ ਬਿੱਟੂ ਲੜ ਰਿਹਾ ਜਾਂ ਰਾਜਾ ਵੜਿੰਗ ਲੜ ਰਿਹਾ। ਇੱਕ ਦੂਜਾ ਹੈ ਪੱਪੀ ਪਰਾਸ਼ਰ। ਮੈਂ ਕਦੇ ਪੰਜਾਬ ਦੀ ਵਿਧਾਨ ਸਭਾ ਚ ਉਹਨੂੰ ਢਾਈ ਸਾਲਾਂ ਚ ਕਦੇ ਆਵਾਸੀ ਲੈਂਦੇ ਦਾ ਉਹਦਾ ਮੂੰਹ ਖੁੱਲ੍ਹਾ ਨਹੀਂ ਵੇਖਿਆ। ਦੇਸ਼ ਦੀ ਲੋਕ ਸਭਾ ਚ ਭੇਜਣਾ, ਮਰੂੰਡੇ ਵਿੱਚ ਨਹੀਂ ਭੇਜਣਾ। ਔਰ ਬਦਕਿਸਮਤੀ ਸਾਡੇ ਦੇਸ਼ ਦੀ, ਦੇਸ਼ ਦਾ ਪ੍ਰਧਾਨ ਮੰਤਰੀ ਵੀ ਐਸਾ ਬਣ ਗਿਆ, ਦੇਸ਼ ਦਾ ਮੁੱਖ ਮੰਤਰੀ ਵੀ ਐਸਾ ਬਣ ਗਿਆ। ਦੋਨੇ ਮੁੱਦੇ ਦੀ ਗੱਲ ਹੀ ਨਹੀਂ ਕਰਦੇ। ਮੁੱਦਾ ਕੀ ਹੈ? ਮਹਿੰਗਾਈ। ਪੰਜਾਬ ਦਾ, ਦੇਸ਼ ਦਾ ਸਭ ਤੋਂ ਵੱਡਾ ਮੁੱਦਾ ਮਹਿੰਗਾਈ ਹੈ।